ਲਓ ਜੀ, ਸ਼ੈੱਡ ਤਿਆਰ ਕਰਤਾ ਆਪਾਂ 1200 ਰੁਪਏ ਦੇ ਵਿੱਚ। ਆਹਾ ਹੋ ਗਿਆ ਕਮ ਸੇ ਕਮ 20 ਬਾਏ 18 ਕੁ ਦਾ। ਤੇ ਇੱਕ ਪਾਈਪ ਇੱਧਰੋਂ ਸਟਾਰਟ ਹੋ ਗਈ, ਇਹ ਉੱਧਰ ਨੂੰ ਵਗ ਗਈ। ਤੇ ਉਸ ਤੋਂ ਬਾਅਦ ਇੱਕ ਵਿਚਾਲੇ ਲਾਤੀ ਆਪਾਂ ਸਪੋਰਟ ਨੂੰ, ਇੱਕ ਉਹ ਸਿਰੇ ਤੇ ਲਾਤੀ, ਤਿੰਨ ਇਹਨਾਂ ਉੱਤੇ ਆ ਪਤਲੇ ਲਾਤੇ ਇੰਚੀ ਇੰਚੀ ਵਾਲੇ। ਹੁਣ ਇਹ 1100-1200 ਚ ਕਿਵੇਂ ਤਿਆਰ ਹੋ ਗਿਆ, ਇਹ ਵੀ ਤੁਹਾਨੂੰ ਦੱਸ ਦਿਆਂਗੇ। ਤੇ ਇੱਕ ਕੰਧ ਨਾਲ ਪੱਲੜ ਬੰਨ੍ਹਣ ਵਾਸਤੇ ਆਪਾਂ ਪਤਲੀ ਤਾਰ ਲਾ ਦਾਂਗੇ ਕਾਲੇ ਪੇਚਾਂ 'ਚ। ਹੁਣ ਇਹਦੇ ਉੱਤੇ ਆਪਾਂ ਬਰੀਕ ਲਾ ਦਾਂਗੇ ਤਾਰਾਂ। ਆਹਾ ਇੱਕ ਕੰਧ ਨਾਲ ਲਾਤੀ, ਕੁਛ ਕੁ ਜਿੰਨਾ ਕੁ ਹੋ ਸਕਿਆ ਉੱਤੇ ਐਸ ਲੋਟ ਲਾ ਦਾਂਗੇ, ਕੁਛ ਟੇਢੇ ਲੋਟ ਲਾ ਦਾਂਗੇ, ਫਿਰ ਉੱਤੇ ਪਾ ਦਾਂਗੇ ਪੱਲੜ। ਤੇ ਸੂਰਜ ਦੇਵਤਾ ਧੁੱਪ ਕੱਢ ਨਹੀਂ ਰਹੇ, ਇਸ ਕਰਕੇ ਕੇਰਾਂ ਗਾਈਆਂ ਦਾ ਕੋਈ 2-4 ਘੰਟੇ ਨਾਲੇ ਥਾਂ ਬਦਲ ਹੋ ਜਾਊਗੀ, ਇਸ ਖੁਰਲੀ ਤੇ ਬੰਨ੍ਹ ਦਿਆ ਕਰਾਂਗੇ। ਵੈਸੇ ਆਪਾਂ ਉਹ ਪਰਲੀ ਖੁਰਲੀ, ਪਰਲੇ 'ਚ ਬੰਨ੍ਹ ਦਿੰਦੇ ਹਾਂ ਤੇ ਸਾਹਮਣੇ ਵਾਲੇ 'ਚ ਬੰਨੀਆਂ ਪਈਆਂ ਨੇ ਦੋ। ਹੁਣ ਦਿਨੇ ਦਿਨੇ ਉੱਥੇ ਹੁੰਦੀਆਂ ਨੇਗੀਆਂ, ਰਾਤ ਨੂੰ ਉੱਧਰ ਅੰਦਰ ਸ਼ੈੱਡ 'ਚ ਹੁੰਦੀਆਂ ਨੇਗੀਆਂ। ਤੇ ਹੁਣ ਇਹ 1200 'ਚ ਕਿਵੇਂ ਤਿਆਰ ਹੋਇਆ, ਇਹ ਵੀ ਤੁਹਾਨੂੰ ਦੱਸਦੇ ਹਾਂ। 1200 ਦੇ ਵਿੱਚ ਆਹ ਪਾਈਪਾਂ ਪਹਿਲੀ ਜਿਹੜੀਆਂ ਮੇਨ ਪਾਈਪਾਂ ਨੇ ਸਪੋਰਟਾਂ ਵਾਲੀਆਂ, ਇਹ ਮੇਰੇ ਕੋਲੇ ਪਈਆਂ ਸੀ। ਆਪਾਂ ਤਾਂ ਸਿਰਫ ਇੱਕ ਆਹ ਪਤਲੀ ਇੰਚੀ ਦੀ, ਸ਼ਾਇਦ ਇੰਚੀ ਕੁ ਦੀ ਹੈ, ਇਹ ਲਿਆਤੀ ਹੈਗੀ। ਇੱਕ ਉਹ ਦੂਜੇ ਨੰਬਰ ਵਾਲੀ ਲਿਆਤੀ ਹੈ, 600 ਦੀਆਂ ਇਹ ਆਈਆਂ ਨੇਗੀਆਂ। ਤੇ 500 ਦਾ ਟੁਕੜਾ ਆ ਆਇਆ ਹੈਗਾ, 400 ਦਾ, 1000 ਹੋ ਗਿਆ ਆਹ ਵਾਲਾ। ਇਹ ਉਹ ਉੱਥੋਂ ਕੁ ਤੱਕ ਹੈ, ਉਦੋਂ ਅੱਗੇ ਜਸਤੀ ਵਾਲੀ ਵੀ ਘਰੇ ਪਈ ਸੀ ਆਪਣੇ ਕੋਲੇ। ਉਦੋਂ ਬਾਅਦ ਆਹ ਤਾਰ ਆ ਗਈ 100 ਕੁ ਰੁਪਈਏ ਦੀ, ਤੇ 100 ਕੁ ਰੁਪਈਏ ਦੇ ਪਾਸ ਨਟ ਆਏ ਨੇ, 1200 ਰੁਪਈਏ 'ਚ ਆਪਣਾ ਸ਼ੈੱਡ ਤਿਆਰ ਹੋ ਜਾਊਗਾ।
ਪਾਣੀ ਨਿੱਘਾ ਸੀ, ਡਿੱਗੀ ਵਾਲਾ ਹੁੰਦਾ।
ਹਾਂ, ਐਂ ਲੱਗਦਾ ਪੂਰਾ ਨਿੱਘਾ ਹੋ ਗਿਆ।
ਹੋਰ।
ਇੱਧਰ ਫੜਾ।
ਫਿਰ ਲਿਆ ਦੇ ਤੱਤੀਆਂ।
ਬਸ ਕੋਈ ਨਾ, ਤੱਤੀਆਂ ਕੀ।
ਅੱਛਾ, ਤੱਤਾ ਵੀ ਹੋ ਗਿਆ ਏਡੀ ਛੇਤੀ।
ਹਵਾ ਨਹੀਂ ਲੱਗਦੀ। ਮਾਂ, ਮੈਂ ਆਪਣੇ ਸਾਈਕਲ ਚਲਾ
ਉਧਰਲੀ।
ਦਾ ਸਮਾਂ ਤੇ ਊਂ ਤਾਂ ਬਾਹਰ ਠੰਡ ਹੈ ਪੂਰੀ, ਪਰ ਗਾਈਆਂ ਆਪਣੇ ਬਣਾਏ ਦੇ ਵਿੱਚ ਵਧੀਆ ਖੜੀਆਂ ਨੇ। ਉਹਨੇ ਨੀਰਾ ਨੂਰਾ ਖਾ ਕੇ ਰੱਜ ਲਈਆਂ ਤੇ ਬਸ ਉਹ ਥੋੜ੍ਹੀਆਂ ਥੋੜ੍ਹੀਆਂ ਟਾਕੀਆਂ ਜਿਹੀਆਂ ਨੇ, ਫਿਰ ਬੰਦ ਕਰ ਦਾਂਗੇ। ਥੱਲੋਂ ਹਵਾ ਆਉਂਦੀ ਨਹੀਂ ਹੈਗੀ, ਪਰਲੀ ਸਾਈਡ ਪਾਥੀਆਂ ਦਾ ਢੇਰ ਲੱਗਿਆ ਹੈਗਾ, ਇੰਨੀ ਕੋਈ ਉਹ ਨਹੀਂ। ਹੁਣ ਵਧੀਆ ਖੜੀਆਂ ਨੇ, ਨਹੀਂ ਤਾਂ ਪੂਛਾਂ ਵਿੱਚ ਲਈ ਖੜੀਆਂ ਹੁੰਦੀਆਂ। ਤੇ ਰੱਜ ਲਈਆਂ, ਖੁਰਲੀਆਂ ਵਿਹਲੀਆਂ। ਹੁਣ ਇਹਨਾਂ ਨੂੰ ਪਰਾਂ ਸ਼ਿਫਟ ਕਰ ਦਿੰਦੇ ਆ, ਨਾ ਥਾਂ ਬਦਲ ਹੋ ਗਿਆ ਇਹਨਾਂ ਦਾ।